ਤੇ ਇਹ ਜਿਹੜੀਆਂ ਭੇਡਾਂ ਆ, ਇਹ ਕਿਉਂ ਘੱਟ ਰੱਖਦੇ ਆ ਲੋਕੀ? ਜਾਣੀ ਇਹ ਰੱਖਣੀਆਂ ਔਖੀਆਂ ਆ ਥੋੜੀਆਂ?
ਨਹੀਂ, ਭੇਡ ਸਗੋਂ ਰੱਖਣੀ ਸਗੋਂ ਸੌਖੀ ਹੈ ਜੀ। ਸਾਲ ਦੇ ਵਿੱਚ ਤਾਂ ਇਹ ਦੋ ਸੂਏ ਦੇ ਜਾਂਦੀ ਆ।
ਕਿੰਨੇ ਬੱਚੇ ਦੇ ਦਿੰਦੀ ਆ ਇਹ ਵੈਸੇ, ਇਹ ਜੇ ਆਪਾਂ ਇਹਨੂੰ ਟੋਟਲ ਗਿਣੀਏ ਤਾਂ ਆਪਾਂ?
ਇਹ ਸਾਲ ਦੇ ਵਿੱਚ ਜਿੱਦਾਂ ਮੰਨ ਲਓ ਚਾਰ ਬੱਚੇ ਦਿੰਦੀ। ਹਾਂਜੀ,
ਪਲੱਸ ਇਹਦੀ ਉਹ ਉੱਨਵੀਂ ਸਾਲ ਵਿੱਚ ਇੱਕ ਵਾਰੀ ਮੁੰਨਦੇ ਆ,
ਇਹਨੂੰ ਪਿੱਛੇ।
ਦੋ ਵਾਰੀ।
ਉਹਨ ਵੀ ਦੋ ਵਾਰੀ ਲਾਉਣੀ ਆ।
ਪ੍ਰੋਫਿਟ ਇਹਨਾਂ ਦੇ ਵਿੱਚ ਇਹ ਆ ਵੀ ਜਿੱਦਾਂ ਬੱਚਾ ਸਾਲ 'ਚ ਦੋ ਵਾਰੀ ਪਾਲ ਕੇ ਬੱਕਰੀ ਨਾਲੋਂ ਵਧੀਆ ਪਾਲ ਦਿੰਦੀ ਬੱਚਾ।
ਹੂੰ
ਬੱਕਰੀ ਦਾ ਮੰਨ ਲਓ ਬੱਚਾ ਥੋੜ੍ਹਾ ਲੇਟ ਪਲਦਾ, ਇਹਦਾ ਸਗੋਂ ਛੇਤੀ ਪਲ ਜਾਂਦਾ। ਬਿਮਾਰੀ ਵੀ ਬਹੁਤ ਘੱਟ ਹੀ ਪੈਂਦੀ ਜਿੱਦਾਂ। ਇਹ ਵਿਕ ਜਾਂਦੀ ਮੰਨ ਲਓ ਵੀ ਜਿੱਦਾਂ ਆਪਣੇ ਵਜਨ ਦੇ ਹਿਸਾਬ ਨਾਲ ਵਿਕ ਜਾਂਦੀ ਆ, ਕੁਆਲਿਟੀ ਹਿਸਾਬ ਨਾਲ ਵਿਕ ਜਾਂਦੀ ਆ, ਵੀਹ ਤੋਂ ਪੱਚੀ ਹਜ਼ਾਰ।
ਹੂੰ
ਇਹਦੇ ਵਿੱਚ ਇਹਦਾ ਕੈਲੀ ਨਸਲ ਵਾ, ਦੇਸੀ ਆ, ਬਾਰੂ ਆ ਅਤੇ ਬਾਕੀ ਥੋੜ੍ਹੀਆਂ ਵਿੱਚ ਕੁਆਲਿਟੀ ਮੁੰਦਰੀਆਂ ਦੋ ਚਾਰ ਨਾਲ।
ਹੂੰ ਹੂੰ ਭੇਡਾਂ ਦੇ ਉੱਤੇ ਅੱਜ ਤੱਕ ਆਪਾਂ ਕਦੇ ਵੀ ਵੀਡੀਓ ਨਹੀਂ ਕੀਤੀ, ਠੀਕ ਆ। ਕੁਛ ਇੱਕ ਬੱਕਰੀਆਂ ਵੀ ਇਹ 'ਚ ਦੇਖੋਗੇ ਤੁਸੀਂ। ਐਕਚੁਅਲੀ ਇਹ ਵੀਰ ਜਿਹੜੇ ਆ ਭੇਡਾਂ ਬੱਕਰੀਆਂ ਇਹਨਾਂ ਕੋਲ ਦੋਨੇ ਹੀ ਨੇ। ਅਸੀਂ ਬਸ ਲੰਘਦੇ ਲੰਘਦੇ ਇਹਨਾਂ ਨੂੰ ਟੱਕਰ ਗਏ ਆ ਤੁਰੇ ਜਾਂਦੇ, ਤੇ ਆਹ ਵੀਰ ਜਿਹੜੇ ਨੇ ਇਹਨਾਂ ਨੂੰ ਪੁੱਛ ਲਈਏ ਪਹਿਲਾਂ, ਇਹਨਾਂ ਦਾ ਪਿੰਡ ਕਿਹੜਾ ਵੀਰਾ?
ਆਪਣਾ ਜੀ ਸ਼ਾਹਕੋਟ ਆ ਜੀ, ਸ਼ਾਹਕੋਟ ਰਹਿੰਦੇ।
ਸ਼ਾਹਕੋਟ ਰਹਿੰਦੇ ਆ? ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਮੈਂ ਕਿਹਾ ਸੀ ਸ਼ਾਇਦ ਪਿੰਡ ਤੋਂ ਕਿਸੇ ਤੋਂ।
ਸ਼ਾਹਕੋਟ ਸਾਡਾ ਪਿੰਡ ਮਹੱਲਾ ਧੋੜਾ ਵਾ।
ਠੀਕ ਆ, ਮਹੱਲਾ ਧੋੜਾ।
ਹਾਂਜੀ,
ਠੀਕ ਆ ਜੀ। ਵੀਰੇ ਕਦੋਂ ਤੋਂ ਰੱਖਦੇ ਆ ਭੇਡਾਂ?
ਸਾਨੂੰ ਜਿੱਦਾਂ ਮਤਲਬ ਜੱਦੀ ਪੁਸ਼ਤੀ ਰੱਖਦੇ ਹਾਂ ਸ਼ੁਰੂ ਤੋਂ ਹੀ।
ਹੂੰ
ਹਾਂਜੀ
ਇਹ ਰਾਜਸਥਾਨ ਤੋਂ ਆਏ ਆ।
ਅੱਛਾ ਜੀ, ਤੁਸੀਂ ਰਾਜਸਥਾਨੀ ਆ?
ਹਾਂਜੀ। ਨਹੀਂ ਜੀ, ਅਸੀਂ ਸ਼ਾਇਦ ਪੰਜਾਬ ਦੇ ਹੀ ਹਾਂ।
ਪੰਜਾਬੀ ਆ, ਠੀਕ ਆ।
ਹਾਂਜੀ
ਵੀਰੇ ਇਹ ਫਿਰ ਭੇਡਾਂ ਜਿਹੜੀਆਂ ਆ ਇਹ ਬਹੁਤ ਘੱਟ ਲੋਕ ਰੱਖਦੇ ਆ, ਤੇ ਬੱਕਰੀਆਂ ਤਾਂ ਦੁਨੀਆ ਰੱਖ ਲੈਂਦੀ ਆ, ਹਨਾ?
ਹਾਂਜੀ ਹਾਂਜੀ।
ਤੇ ਇਹ ਜਿਹੜੀਆਂ ਭੇਡਾਂ ਆ ਇਹ ਕਿਉਂ ਘੱਟ ਰੱਖਦੇ ਆ ਲੋਕੀ? ਜਾਣੀ ਇਹ ਰੱਖਣੀਆਂ ਔਖੀਆਂ ਆ ਥੋੜੀਆਂ
ਨਹੀਂ, ਭੇਡ ਸਗੋਂ ਰੱਖਣੀ ਸਗੋਂ ਸੌਖੀ ਹੈ ਜੀ ਬੱਕਰੀ ਨਾਲੋਂ।
ਬੱਕਰੀ ਨਾਲੋਂ? ਅੱਛਾ ਜੀ।
ਇਹ ਇੱਦਾਂ ਜੀ ਸਾਲ ਦੇ ਵਿੱਚ ਤਾਂ ਇਹ ਦੋ ਸੂਏ ਦੇ ਜਾਂਦੀ ਆ ਅਤੇ ਬੱਕਰੀ ਦਾ ਮੰਨ ਲਓ ਦੁੱਧ ਪਾਉਣ ਦੇ ਲਾਲਚ ਨਾਲ ਜਦੋਂ ਜ਼ਿਆਦਾ ਬੱਕਰੀ ਰੱਖਦੇ ਆ ਵੀ ਦੁੱਧ ਪਾ ਲੈਂਦੇ ਆ ਚੋ ਕੇ।
ਹਾਂ ਹਾਂ,
ਇਹਨਾਂ ਦੇ ਦੋ ਸੂਏ ਲਏ ਜਾਂਦੇ ਆ, ਬੱਕਰੀ ਦਾ ਇੱਕ ਸੂਆ ਅਤੇ ਬਾਕੀ ਦੁੱਧ ਪਾਇਆ ਜਾਂਦਾ। ਹਾਂਜੀ, ਇਹਦੇ ਲੈ ਲਈ ਆ।
ਇਹ ਲੇਲੇ ਆ ਦੋ, ਇਹ ਲੇਲੀ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਬੱਚੇ ਦੇ ਦਿੰਦੀ ਆ ਇਹ ਵੈਸੇ, ਇਹ ਜੇ ਆਪਾਂ ਇਹਨੂੰ ਟੋਟਲ ਗਿਣੀਏ ਤਾਂ ਆਪਾਂ?
ਇਹ ਸਾਲ ਦੇ ਵਿੱਚ ਜਿੱਦਾਂ ਮੰਨ ਲਓ ਚਾਰ ਬੱਚੇ ਦਿੰਦੀ,
ਕਰਿਓ ਕਰਿਓ। ਅੱਛਾ, ਚਾਰ ਬੱਚੇ ਸਾਲ ਚ, ਦੋ ਦੋ ਕਰਕੇ।
ਚਾਰ ਬੱਚੇ ਸਾਲ ਦੇ ਵਿੱਚ ਦੋ ਦੋ ਕਰਕੇ।
ਠੀਕ ਆ, ਭੇਡ ਦੇ ਦਿੰਦੀ ਆ।
ਤੇ ਬੱਚੇ ਕਿੰਨੇ ਇੱਕ ਵਾਰੀ ਦੇ ਦਿੰਦੇ ਆ, ਦੋ ਜਾਂ ਇੱਕ?
ਹਾਂਜੀ, ਇਹ ਦੋ ਦਿੰਦੀਆਂ ਵਾ, ਵਿੱਚ ਇੱਕ ਵੀ ਦਿੰਦੀਆਂ, ਕੋਈ ਕਈ ਇੱਕ ਦਿੰਦੀ ਨਾ ਦੋ ਦਿੰਦੀਆਂ।
ਹਾਂ,
ਅੱਛਾ ਜੀ,
ਹਾਂਜੀ,
ਤੇ ਪਲੱਸ ਇਹਦੀ ਉਹ ਉੱਨਵੀਂ ਸਾਲ ਵਿੱਚ ਇੱਕ ਵਾਰੀ ਮੁੰਨਦੇ ਆ,
ਇਹਨੂੰ ਪਿੱਛੇ।
ਦੋ ਵਾਰੀ,
ਉਹਨ ਵੀ ਦੋ ਵਾਰੀ ਲਾਉਣੀ ਆ।
ਦੋ ਵਾਰੀ ਲਾਉਣੇ।
ਕੀ ਪ੍ਰੋਫਿਟ ਆ ਭਾਜੀ ਇਹਦੇ ਚ? ਭੇਡ ਚ ਕੀ ਪ੍ਰੋਫਿਟ ਆ?
ਇਹਦੇ ਵਿੱਚ ਤਾਂ ਪ੍ਰੋਫਿਟ ਇਹਨਾਂ ਦੇ ਵਿੱਚ ਇਹ ਆ ਵੀ ਜਿੱਦਾਂ ਬੱਚਾ ਸਾਲ 'ਚ ਦੋ ਵਾਰੀ ਪਾਲ ਕੇ ਬੱਕਰੀ ਨਾਲੋਂ ਵਧੀਆ ਪਾਲ ਦਿੰਦੀ ਬੱਚਾ।
ਹੂੰ
ਬੱਕਰੀ ਦਾ ਮੰਨ ਲਓ ਬੱਚਾ ਥੋੜ੍ਹਾ ਲੇਟ ਪਲਦਾ, ਇਹਦਾ ਸਗੋਂ ਛੇਤੀ ਪਲ ਜਾਂਦਾ।
ਅੱਛਾ, ਇਹਨੂੰ ਬਿਮਾਰੀ ਬਮੂਰੀ?
ਬਿਮਾਰੀ ਵੀ ਬਹੁਤ ਘੱਟ ਹੀ ਪੈਂਦੀ ਜਿੱਦਾਂ।
ਹੂੰ ਬਾ ਪਰ ਆਪਾਂ ਇਹਦਾ ਦੁੱਧ ਨਹੀਂ ਲੈ ਸਕਦੇ ਨਾ, ਹਨਾ ਆਪਾਂ।
ਹਾਂਜੀ, ਦੁੱਧ ਨਹੀਂ,
ਦੁ- ਦੁੱਧ ਵੀ ਬਹੁਤ ਸੰਘਣਾ ਜੇ, ਜੇ ਚੋ ਵਿੱਚੋਂ ਵੀ ਲੈਂਦੇ ਆ ਚਾਹ ਪਾਣੀ ਲਈ ਜਦ।
ਦੁੱਧ
ਅੱਛਾ,
ਹਾਂਜੀ, ਦੁੱਧ ਬਹੁਤ ਚੰਗਾ ਹੁੰਦਾ ਦੁੱਧ।
ਚੰਗਾ ਹੁੰਦਾ? ਅੱਛਾ, ਤੇ ਦੁੱਧ ਵਰਤੇ ਹੋ ਵਰਤਦੇ ਹੋ ਕਦੇ?
ਨਹੀਂ, ਦੁੱਧ ਇਹਦਾ ਵਰਤਦੇ ਨਹੀਂ, ਇਹਦਾ ਜ਼ਰੂਰੀ ਤੋਂ ਲੋੜ ਹੋਵੇ ਤਾਂ ਜ਼ਰੂਰੀ ਵਰਤ ਲਈਦਾ ਦੁੱਧ, ਅਤੇ ਨਹੀਂ ਤਾਂ ਉੱਦਾਂ ਦੁੱਧ ਬਹੁਤ ਦਵਾਈਆਂ ਦਵੂਈਆਂ 'ਚ ਵੀ ਬਹੁਤ ਪੈਂਦਾ ਵਾ।
ਹੂੰ। ਅੱਛਾ, ਠੀਕ ਹੈ।
ਹਾਂਜੀ
ਜਿਹੜੇ ਬੱਕਰੀ ਦੇ ਦੁੱਧ ਦੀ ਜਿਹੜਾ ਚਾਹ ਪੀਣ ਲੱਗ ਪਿਆ ਹਨਾ, ਉਹ ਇਹਦੀ ਚਾਹ ਪੀਊਗਾ।
ਹਾਂਜੀ ਹਾਂਜੀ।
ਭੇਡ ਦਾ?
ਭੇਡ ਦਾ ਮੈਂ ਨਹੀਂ ਕੀਤਾ ਉਦੋਂ ਵੀ ਜ਼ਿਆਦਾ ਸੰਘਣਾ ਵਾ।
ਭੇਡ ਦਾ ਦੁੱਧ ਇੱਦੋਂ ਜ਼ਿਆਦਾ ਸੰਘਣਾ ਹੁੰਦਾ ਜੀ, ਬੱਕਰੀ ਤੋਂ ਵੀ ਉੱਪਰ ਦੁੱਧ ਹੋਇਆ ਇਹਦਾ।
ਅੱਛਾ ਜੀ, ਠੀਕ ਆ, ਓਕੇ।
ਹਾਂਜੀ,
ਇਹਦਾ ਦੁੱਧ ਜਿਹੜਾ ਆ ਉਹ ਬੱਕਰੀ ਤੋਂ ਵੀ ਉੱਪਰ ਮੰਨਿਆ ਗਿਆ।
ਉੱਪਰ ਮੰਨਿਆ ਗਿਆ ਜੀ।
ਅੱਛਾ, ਨਹੀਂ ਮੈਨੂੰ ਨਹੀਂ ਸੀ ਪਤਾ ਬਾਈ।
ਹਾਂਜੀ
ਅੱਛਾ, ਇਹਦੇ 'ਚ ਪ੍ਰੋਫਿਟ ਜੇ ਆਪਾਂ ਹੁਣ ਗਿਣਨਾ ਹੋਵੇ ਵੀ ਆਪਾਂ ਪ੍ਰੋਫਿਟ ਕੀ ਆ ਇਹਦੇ 'ਚ ਭਾਜੀ ਆਪਾਂ ਨੂੰ, ਜਿਹੜਾ ਜਿੱਦਾਂ ਆਪਾਂ ਕਹੀਏ ਵੀ ਇਹਨੂੰ ਫਿਰ ਆਪਾਂ ਜ਼ਿਆਦਾਤਰ ਜਦੋਂ ਇਹ ਆਪਾਂ ਇਹ ਤੋਂ ਉੱਨ ਦਾ ਕੰਮ ਲੈ ਹਟੇ, ਫਿਰ ਇਹਨੂੰ ਮੀਟ ਪਰਪਸ ਲਈ ਵਰਤਦੇ ਆ, ਮੀਟ ਲਈ।
ਹਾਂਜੀ ਹਾਂਜੀ। ਮੀਟ ਲਈ ਵੀ ਉੱਦਾਂ ਵੀ ਵਿਕ ਜਾਂਦੇ ਆ, ਸੁੱਖ ਨਿਆਜਾਂ ਲਈ ਵੀ ਲੈ ਜਾਂਦੇ ਲੋਕ। ਇਹ ਵਿਕ ਜਾਂਦੀ ਮੰਨ ਲਓ ਵੀ ਜਿੱਦਾਂ ਆਪਣੇ ਵਜਨ ਦੇ ਹਿਸਾਬ ਨਾਲ ਵਿਕ ਜਾਂਦੀ ਆ, ਕੁਆਲਿਟੀ ਹਿਸਾਬ ਨਾਲ ਵਿਕ ਜਾਂਦੀ ਆ, ਵੀਹ ਤੋਂ ਪੱਚੀ ਹਜ਼ਾਰ।
ਹੂੰ। ਹਾਂ, ਇੱਕ ਭੇਡ।
ਹਾਂਜੀ।
ਬਾਈ ਰੋਕੀ ਆ, ਇੱਧਰ ਚੱਲ ਜਾਣੀਆਂ ਸਾਰੀਆਂ ਹੀ, ਇੱਧਰ ਹੀ ਰੋਕ ਰੱਖ ਜਰਾ ਇਹਨਾਂ ਨੂੰ। ਅੱਛਾ ਜੀ। ਅੱਛਾ ਬਾਈ, ਇੱਕ ਇਹ ਦੱਸ ਵੀ ਚਲੋ ਮੰਨ ਲਓ ਵੀ ਆ ਜਿਹੜੀ ਭੇਡ ਆ, ਇਹਦੀ ਇਹ ਕਿਹੜੀ ਨਸਲ ਦੀਆਂ ਭੇਡਾਂ ਆ, ਆਹ ਕੀ ਆ ਇਹ?
ਇਹ ਵਿੱਚ ਇਹਦੇ ਵਿੱਚ ਇਹਦਾ ਕੈਲੀ ਨਸਲ ਵਾ, ਦੇਸੀ ਆ, ਬਾਰੂ ਆ, ਅਤੇ ਬਾਕੀ ਥੋੜ੍ਹੀਆਂ ਵਿੱਚ ਕੁਆਲਿਟੀ ਮੁੰਦਰੀਆਂ ਦੋ ਚਾਰ ਨਗ ਵਾ ਬਸ।
ਹੂੰ ਹੂੰ। ਜਿੱਦਾਂ ਨਾਂ ਲਏ ਆ ਜਿਹੜੇ ਹਨਾ, ਉਹ ਕੱਲੀ ਕੱਲੀ ਦਿਖਾ ਲਓਗੇ ਮੈਨੂੰ, ਜਿਹੜੀ ਦੇਸੀ ਕਿਹੜੀ ਆ ਇਹਨਾਂ ਚ ਭੇਡ?
ਦੇਸੀ ਜਿੱਦਾਂ ਮੰਨ ਲਓ ਆਹ ਦੇਸੀ ਆ ਜੀ, ਆਹ ਇਹ ਵਾਲੀ।
ਆਹ ਵਾਲੀ? ਅੱਛਾ, ਆਹ ਵਾਲੀ ਦੇਸੀ ਆ।
ਹਾਂਜੀ।
ਅੱਛਾ, ਹੋਰ ਜੀ?
ਜਿੱਦਾਂ ਆਹ ਵਾ ਖੜ੍ਹੇ ਸਾਹਮਣੇ ਕੈਲੀਆਂ 'ਚ ਆ ਜਾਂਦੀ ਆ, ਚੀਨੇ ਮੂੰਹ ਵਾਲੀ।
ਅੱਛਾ ਜੀ। ਅੱਛਾ, ਆਹ ਵਾਲੀ ਜਿਹੜੀ ਆ?
ਹਾਂਜੀ।
ਨਹੀਂ ਜੀ, ਤਾਂ ਮੂੰਹ ਪਰੇ ਨੂੰ ਚਲੇ ਗਿਆ ਜੀ,
ਅੱਛਾ ਜੀ।
ਔਰ ਉਹ ਪਰਲੇ ਪਾਸੇ ਵੀ ਕੈਲੀਆਂ 'ਚ ਖੜ੍ਹੀਆਂ ਦੋ ਜੇ ਚਿੱਟੇ ਮੂੰਹ ਵਾਲੀਆਂ।
ਨਹੀਂ, ਜਿਹਦਾ ਮੂੰਹ ਪਰੇ ਚਲਾ ਗਿਆ, ਉਹ ਵਾਲੀ
ਚਿੱਟੇ ਮੂੰਹ
ਆ ਚਿੱਟੇ ਮੂੰਹ ਵਾਲੀ ਜਿਹੜੀ ਹੈ ਨਾ ਇਹ।
ਹਾਂ।
ਅੱਛਾ, ਹੋਰ ਜੀ? ਠੀਕ ਆ।
ਹੋਰ ਆਹ ਜਿਹੜੀ ਪਰਲੇ ਪਾਸੇ ਥੋੜ੍ਹੀ ਮੁੰਦਰਿਆਂ 'ਚ ਆ ਜਾਂਦੀ ਹੈ ਜਿਹੜੀ ਆ।
ਅੱਛਾ, ਆਹ ਜਿਹੜੀ ਖੜੀ ਆ।
ਦੋ ਦੇ ਨਾਲ ਜਿਹੜੀ ਆ।
ਹਾਂਜੀ
ਠੀਕ ਆ ਵੀਰੇ, ਚਲੋ ਲੈ ਉਹ ਗਈਆਂ ਸਾਰੀਆਂ ਹੀ। ਇਹ ਇਹ ਵਾਕਈ ਇਦਾਂ ਹੀ ਹੁੰਦਾ ਵੀ ਇੱਕ
ਹਾਂਜੀ
ਉਮਰ ਇਹਨਾਂ ਦੀ ਕਿੰਨੀ?
ਜੇ ਨੂੰ ਗਈ ਬਾਕੀ ਵੀ ਗਈਆਂ, ਇਦਾਂ ਹੀ ਆ?
ਹਾਂਜੀ।
ਇੱਕ ਦੇ ਮਗਰ ਪੈਣਾ ਭੇਡ ਚੱਲ, ਇੱਕ ਦੇ ਮਗਰ ਸਾਰੀ ਨੇ ਜਾਣਾ ਵਾ।
ਇੱਦਾਂ ਹੁੰਦਾ ਜੀ,
ਅੱਛਾ ਜੀ।
ਇੱਕ ਦੇ ਨਾਲ ਤਾਈਓ ਟੱਲੀ ਬੱਧੀ ਆ ਜਿਹੜੀ ਗਈ ਇਹਦੀ ਇਹਨਾਂ ਲੀਡਰ ਵਾ ਮੇਨ
ਇੱਕ ਮਗਰ ਸਾਰੀਆਂ ਚੱਲ ਜਾਂਦੀਆਂ ਜੀ।
ਹਾਂ,
ਹਾਂ ਹਾਂਜੀ।
ਚ। ਤੇ ਇਹਦੀ ਉਮਰ ਵੀਰੇ ਕਿੰਨੀ ਕੁ ਹੁੰਦੀ ਭੇਡ ਦੀ?
ਅੱਛਾ
ਜਿਹੜਾ ਆਹ ਆ ਗਿਆ ਛੱਤਰਾ ਆ ਗਿਆ, ਇਹ ਆਪਣੇ ਕੋਲ ਜਮਨਾਪੁਰੀ 'ਚ ਆ ਜਾਂਦਾ।
ਅੱਛਾ ਜੀ।
ਜਬ ਸਾਹਣ ਆ ਵਿੱਚ।
ਕਿੰਨੀ ਕਿੰਨੀ ਉਮਰ ਹੁੰਦੀ ਭਾਜੀ ਇਹਦੀ ਅਮੂਮਨ, ਐਵਰੇਜ ਕੀ ਆ ਇਹਦੀ?
ਉਮਰ ਇਹਦੀ ਉਮਰ ਘੱਟੋ ਘੱਟ ਨਹੀਂ ਪੰਦਰਾਂ ਸਾਲ ਚੌਦਾਂ ਸਾਲ ਜੀ ਜਾਂਦੀ ਹੈ, ਘੱਟ ਜਾਂਦੀ ਹੈ।
ਹੂੰ। ਤੁਸੀਂ ਕਿੰਨੇ ਕੁ ਸਾਲ ਦੀ ਵੇਚ ਦਿੰਦੇ ਆ?
ਅਸੀਂ ਮਤਲਬ ਵੇਚਦੇ ਛੇ ਕੁ ਮਹੀਨੇ ਦਾ ਲੇਲਾ ਵੇਚ ਦਈਦਾ।
ਹਾਂ,
ਉਸ ਤੋਂ ਬਾਅਦ ਇੱਦਾਂ ਜਿਹੜੇ ਪਾਲਣ ਵਾਲੇ ਪਸ਼ੂ ਪਾਲ ਲਈਦੇ, ਜਿਹੜਾ ਵੇਚਣ ਵਾਲਾ ਉਹ ਵੇਚ ਲਈਦਾ ਜੀ।
ਪਾਲਣ ਵਾਲਾ ਪਾਲ ਲੈਂਦੇ ਆ ਤੇ ਵੇਚਣ ਵਾਲਾ ਵੇਚ ਦਿੰਦੇ।
ਹਾਂਜੀ, ਵੇਚ ਲਈਦਾ। ਆਹ ਜਿਹਦਾ ਛੱਤਰਾ ਕੁਆਲਿਟੀ 'ਚ ਜਮਨਾਪੁਰੀ 'ਚ।
ਆਹ ਵਾਰੀ?
ਹਾਂਜੀ
ਅੱਛਾ, ਜਮਨਾਪੁਰੀ, ਜਮਨਾਪੁਰੀ ਨਸਲ ਦੇਖ ਲਓ ਯਾਰ।
ਹਾਂਜੀ।
ਫਿਰ ਭੇਡਾਂ ਦੀਆਂ ਨਸਲਾਂ ਨਾ, ਅਸੀਂ ਕਦੇ ਭੇਡਾਂ ਤੇ ਵੀਡੀਓ ਨਹੀਂ ਕੀਤੀ, ਬਾਕੀ ਕਰਦੇ ਆ ਜਾਨਵਰਾਂ ਤੇ, ਪਰ ਭੇਡਾਂ ਤੇ ਨਹੀਂ ਕਦੇ ਕਰੀ ਹੈਗੀ, ਤੇ ਮੈਨੂੰ ਪਤਾ ਨਹੀਂ ਸੀਗਾ।
ਹਾਂਜੀ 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 ਠੀਕ ਠੀਕ।
ਤਾਂ ਤੁਸੀਂ ਸਬੱਬੀ ਟੱਕਰ ਗਏ, ਮੈਂ ਸੋਚਿਆ ਚੱਲ ਗੱਲਾਂ ਬਾਤਾਂ ਕਰ ਲਈਏ, ਹਨਾ।
ਹਾਂਜੀ ਸਰ।
ਅੱਛਾ ਸਰਦਾਰ ਜੀ, ਜਿਹੜੀ ਤੁਸੀਂ ਜਿੱਦਾਂ ਭੇਡਾਂ ਦੀ ਗੱਲ ਕਰਦੇ ਆ, ਲੋਕ ਆਮ ਜਿਹੜੇ ਲੋਕ ਆ, ਆਪਾਂ ਆਪਾਂ ਬੱਕਰੀ ਤੱਕ ਤਾਂ ਰੱਖ ਲੈਨੇ ਪਰ ਭੇਡ ਨਹੀਂ ਕਦੇ ਰੱਖਦੇ, ਉਹਦਾ ਕਾਰਨ?
ਹਾਂਜੀ। ਪਰ ਥੋੜਾ ਜਿਹਾ ਜਿਹੜੇ ਆਪਣੇ ਸਮਾਜ ਵਿੱਚ ਇਹਨੂੰ ਚੰਗਾ ਨਹੀਂ ਸਮਝਦੇ।
ਹੂੰ।
ਹਾਂਜੀ
ਅੱਛਾ।
ਜਿੱਦਾਂ ਸਾਡੇ ਯੂਰਪ ਜਾਂ ਇੰਗਲੈਂਡ ਵਿੱਚ, ਜਿੱਦਾਂ ਵੀ ਬਾਹਰਲੀਆਂ ਕੰਟਰੀਆਂ 'ਚ ਭੇਡ ਦਾ ਸਭ ਤੋਂ ਮੀਟ ਮਹਿੰਗਾ ਚੱਲਦਾ ਵਾ।
ਹੂੰ।
ਇੱਥੇ ਕਹਿਣਾ ਵੀ ਇਹ ਗੰਦ ਮੰਦ ਖਾਂਦੀਆਂ ਜਾਂ ਸਾਫ ਸੁਥਰਾ ਨਹੀਂ ਖਾਂਦੀਆਂ, ਤੇ ਪਰ ਇੰਨੀ ਇਹਦੀ ਗਲਤ ਲੋਕਾਂ 'ਚ ਐਡਵਰਟਾਈਜ਼ਮੈਂਟ ਹੋਈ ਆ, ਸਾਫ ਸੁਥਰਾ ਖਾਂਦੀਆਂ ਨੇ, ਕਰੂੰਬਲਾਂ ਹੀ ਖਾਣੀਆਂ ਇਹਨੇ, ਤੇ ਪਰ ਥੋੜਾ ਜਿਹਾ ਗਲਤ ਲੋਕਾਂ 'ਚ ਪ੍ਰਚਾਰ ਹੋ ਗਿਆ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ। ਬਹੁਤ ਬਹੁਤ ਲੋਕਾਂ ਦੀ ਸੋਚ ਗਲਤ ਹੋ ਗਈ।
ਇਸ ਕਰਕੇ ਬਹੁਤ ਸਾਫ ਸੁਥਰਾ ਮੀਟ ਬਹੁਤ ਵਧੀਆ ਮਹਿੰਗਾ ਮਿਲਦਾ।
ਹਾਂਜੀ
ਨਿਊਜ਼ੀਲੈਂਡ ਲੈਮ ਜਿਹੜੇ ਕਿਤੇ ਉੱਥੇ ਹੈਗੇ ਆ ਇੰਗਲੈਂਡ 'ਚ, ਦੇਖੋ ਨਿਊਜ਼ੀਲੈਂਡ ਲੈਮ ਸਭ ਤੋਂ ਮਹਿੰਗੀ ਆ।
ਹਾਂਜੀ ਹਾਂਜੀ
ਜਿਹੜਾ ਛੋਟਾ ਛਤਰਾ ਵਾ ਉਹਨੂੰ ਕਹਿੰਦੇ, ਜਾਂ ਛੋਟਾ ਛਤਰਾ ਵਾ ਉਹਨੂੰ ਲੈਮ ਕਹਿੰਦੇ, ਛੋਟੀ ਆ ਨਾ ਨਿਊਜ਼ੀਲੈਂਡ ਵਾਲੀ।
ਅੱਛਾ। ਹੂੰ। ਉਹ ਬੱਲੇ। ਤੇ ਪਹਿਲਿਆਂ ਸਮਿਆਂ 'ਚ ਲੋਕ ਰੱਖਦੇ ਵੀ ਹੁੰਦੇ ਸੀਗੇ ਇਦਾਂ ਵੀ ਭੇਡ ਵਿੱਚ ਇੱਕ ਅੱਧੀ ਰੱਖ ਲਓ ਜੀ, ਜਿੱਦਾਂ ਬੱਕਰੀ ਅੱਗੇ ਰੱਖ ਲੈਂਦੀ ਸੀ ਇੱਕ ਦੋ, ਪਰ ਭੇਡ।
ਗੋਲਡੀ ਜੀ, ਗੋਲਡੀ ਜੀ ਆਪਣੀਆਂ ਆਪਦੀਆਂ ਵੀ ਰੱਖੀਆਂ ਹੁੰਦੀਆਂ ਕਿਸੇ ਟਾਈਮ ਤੇ ਬਜ਼ੁਰਗਾਂ ਨੇ, ਉਹ ਹਿੱਸੇ ਤੇ ਦੇ ਦੀ ਚਰਾਈ ਤੇ,
ਹੂੰ।
ਹਾਂਜੀ, ਜੋ ਦਿਹਾੜੇ ਦੇ ਦਿੰਦੇ।
ਤੁਹਾਡੀਆਂ ਅੱਧੀਆਂ ਤੁਹਾਡੇ ਜਿਹੜੇ ਲੇਲੇ ਹੋ ਜਾਣੇ, ਅੱਧੇ ਤੁਹਾਡੇ ਆ ਤੇ ਅੱਧੇ ਚਰਾ ਚਾਰਨ ਵਾਲੇ ਤੇ, ਇਹ ਹਿੱਸੇ ਤੇ ਲੋਕੀ ਚਾਰਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ
ਆਪਣੇ ਕੋਲ ਰਹੀਆਂ ਵਾ ਉੱਦਾਂ।
ਹੂੰ।
ਮਿਹਨਤ ਵਿੱਚ ਕੋਈ ਮਿਹਣਾ ਨੀਗਾ,
ਹੂੰ।
ਬਿਲਕੁਲ ਜੀ।
ਜੇ ਤੁਸੀਂ ਮਿਹਨਤ ਕਰਦੇ ਆ ਕਿਸੇ ਪਾਸੇ ਵੀ, ਕਿਸੇ ਸਾਈਡ ਤੇ ਚੱਲ ਜਾਵੋ, ਇਹ 'ਚ ਕੋਈ ਮਿਹਣਾ ਨਹੀਂ। ਕਾਫੀ ਚਿਰ ਆਪਣੇ ਕੋਲ ਭੇਡਾਂ ਰਹੀਆਂ ਵਾ, ਉਹਦੇ ਚਰਾਈ ਤੇ ਦਿੱਤੀਆਂ ਹੁੰਦੀਆਂ ਸੀਗੀਆਂ।
ਹਾਂਜੀ ਜੀ।
ਠੀਕ ਆ। ਬੱਕਰੀਆਂ ਨਾਲੋਂ ਤੁਹਾਨੂੰ ਲੱਗਦਾ ਵੀ ਇਹ 'ਚ ਜ਼ਿਆਦਾ ਇਨਕਮ ਹੈ ਜਾਂ ਬੱਕਰੀਆਂ?
ਸਮੇਂ ਆਪਣੇ ਹਿਸਾਬ ਨਾਲ ਜਿੱਦਾਂ ਮੰਨ ਲਓ ਬਰਾਬਰ ਦੇ ਦਿੰਦੇ ਆ, ਪਰ ਇਹ ਇਨਕਮ ਥੋੜ੍ਹੀ ਜਿਹੀ ਇਹਨਾਂ ਦੀ ਜ਼ਿਆਦਾ ਹੈ।
ਇੱਕ ਕਿਉਂਕਿ ਇਹਦੀ ਉੱਨ ਵੀ ਵਿਕ ਜਾਣੀ ਆ, ਵੀਹ ਬਾਈ ਹਜ਼ਾਰ ਦੀ ਇਹ ਭੇਡ ਚੱਲ ਜਾਣੀ ਆ, ਦੋ ਵਾਰੀ ਉੱਨ ਆ ਗਈ, ਉਹ ਵੀ ਐਕਸਟਰਾ ਵਾ।
ਅੱਛਾ।
ਹਾਂਜੀ।
ਅੱਛਾ, ਉੱਨ ਉੱਨ ਕਿਹਦੀ ਸਭ ਤੋਂ ਵਧੀਆ ਇਹਨਾਂ ਚੋਂ ਵਿੱਚੋਂ ਜਿਹੜੀਆਂ ਨਸਲਾਂ ਦਿਖਾਈਆਂ ਆ ਜਿੱਦਾਂ?
ਉੱਨ ਸਭ ਤੋਂ ਵਧੀਆ ਬਰੀਕ ਜਿੱਦਾਂ ਮੰਨ ਲਓ ਮੁੰਦਰੀਆਂ ਦੀ ਹੋ ਜਾਂਦੀ ਹੈ, ਉਹਨਾਂ ਦਾ ਬਰੀਕ ਜ਼ਿਆਦਾ ਬਰੀਕ ਉੱਨ ਹੁੰਦੀ ਹੈ।
ਅੱਛਾ ਜੀ। ਪਾ ਮੁੰਦਰੀ ਕੱਢੀ ਮਾੜੀ ਜੀ, ਮੈਂ ਇਹਨੂੰ ਲੈ ਕੇ ਆਈ ਮੁੰਦਰੀ ਕਿਹੜੀ ਇਹਨਾਂ ਚੋਂ
ਮੈਂ ਕਿਹਾ ਸ਼ਾਇਦ ਆਹ ਤਾਂ ਨਹੀਂ ਹੋਊਗੀ ਜਿੱਦਾਂ ਆਹ ਕੈਲੀ।
ਆਹ
ਦਿਖਾ ਦਿਓ ਨੇੜੇ ਨੇੜੇ ਹੋ ਕੇ।
ਜਿੱਦਾਂ ਆਹ ਥੋੜ੍ਹੀ ਬਰੀਕ ਉੱਨ 'ਚ ਆ ਜਾਂਦੀ ਹੈ ਨਾ ਮੁੰਦਰੀਆਂ ਇਹ ਆਹ
ਅੱਛਾ।
ਇਹਨਾਂ ਦੀ ਤਾਂ ਬਾਹਲਾ ਬਰੀਕ ਜਿੱਦਾਂ ਪਸ਼ਮ ਵਰਗੀ ਉੱਨ ਹੁੰਦੀ ਇਹਨਾਂ ਦੀ, ਬਾਹਲਾ ਬਰੀਕ ਹੁੰਦੀ ਹੈ।
ਅੱਛਾ ਜੀ।
ਜਿਹੜੇ ਮੰਨ ਲਓ ਦੂਜੀਆਂ ਵਾ ਉਹਨਾਂ ਦੇ ਕਈਆਂ ਦੀ ਮੋਟੀ ਉੱਨ ਵੀ ਹੁੰਦੀ ਆ, ਇਹਨਾਂ ਦੇ ਉੱਨ ਉਹਨਾਂ ਦੀ ਬਰੀਕ ਜ਼ਿਆਦਾ ਮੁੰਦਰੀਆਂ ਦੀ ਹੁੰਦੀ ਹੈ।
ਹਾਂ। ਅੱਛਾ, ਇਹ ਜ਼ਿਆਦਾ ਨਿੱਘੀ ਮੰਨੀ ਜਾਂਦੀ ਆ ਵੀ ਇਹ ਜ਼ਿਆਦਾ ਇਹਦੀ ਡਿਮਾਂਡ ਜ਼ਿਆਦੀ ਹੈ ਇਹਦੀ।
ਹਾਂਜੀ। ਜਵਾ ਦੀ ਡਿਮਾਂਡ ਤੇ ਬਾਕੀ ਇਹਦਾ ਇੱਦਾਂ ਵਾ, ਵਾਲ ਕੁੰਡਲਾਂ ਵਾਲੇ ਹੁੰਦੇ ਤਾਂ ਸਾਰੀ ਜਾਲੀ ਦੀ ਜਾਲੀ ਲੱਥਣੀ ਆ ਪੂਰੀ ਦੀ ਪੂਰੀ।
ਅੱਛਾ, ਤੁਸੀਂ ਆਪ ਲਾਹ ਲੈਂਦੇ ਉੱਨ?
ਹਾਂਜੀ। ਲਾਹ ਲੈਂਦੇ ਆਪ।
ਇਹ ਹੁਣ ਜਿੱਦਾਂ ਇਹਦੀ ਉੱਨ ਕਦੋਂ ਨੂੰ ਲੱਥਣੀ ਆ?
ਇਹਦੀ ਹੁਣ ਲੱਥਣੀ ਜਾ ਕੇ ਆਪਣੇ ਵਿਸਾਖ ਮਹੀਨੇ 'ਚ,
ਅੱਛਾ ਜੀ, ਤੇ ਵਿਸਾਖ ਤੋਂ ਬਾਅਦ ਚ?
ਵਿਸਾਖ ਤੋਂ ਬਾਅਦ ਭਾਦੋ 'ਚ ਲੱਥਣੀ ਹੈ।
ਵਿਸਾਖ ਤੋਂ ਬਾਅਦ ਭਾਦੋਂ ਚ, ਸਾਲ ਚ ਦੋ ਵਾਰੀ ਉੱਨ ਜਾਂਦੀ।
ਹਾਂਜੀ, ਦੋ ਵਾਰੀ ਲੱਥਣੀ।
ਲੈ ਬਈ ਕਮਾਲ ਹੈ। ਅੱਛਾ ਠੀਕ ਹੈ। ਅੱਛਾ ਮੰਨ ਲਓ ਜੇ ਆਮ ਲੋਕਾਂ ਨੇ ਰੱਖਣੀ ਹੋਵੇ ਇੱਕ ਅੱਧੀ, ਰੱਖ ਸਕਦੇ ਆ ਘਰੇ?
ਹਾਂ ਹਾਂ, ਨਹੀਂ, ਇੱਕ ਅੱਧੀ ਨਹੀਂ ਕੋਈ ਰੱਖਦਾ।
ਇੱਕ ਦੋ ਨਹੀਂ ਪੋਸੀਬਲ?
ਨਹੀਂ ਮੇਰੇ ਨਹੀਂ, ਜਿਹਨੇ ਰੱਖਣਾ ਇੱਜੜ ਹੀ ਰੱਖਣਾ, ਵੱਡਾ ਜ਼ਿਆਦੀਆਂ ਰੱਖਣੀਆਂ।
ਹਾਂਜੀ,
ਹੂੰ
ਹਜੇ ਬੱਕਰੀ ਆਪਾਂ ਇੱਕ ਅੱਧੀ ਘਰ 'ਚ ਰੱਖ ਲੈਂਦੇ ਆ, ਪਰ ਜਿਹੜੀਆਂ ਭੇਡਾਂ ਇੱਕ ਅੱਧੀ ਕੋਈ ਨਹੀਂ ਰੱਖਦਾ, ਤੇ ਜੇ ਕੋ ਕਿਸੇ ਕੋ ਹੈਗਾ ਤੇ ਇੱਜੜ ਹੀ ਆ।
ਪੋਸੀਬਲ ਨਹੀਂ ਰੱਖਣਾ।
ਮੁਸ਼ਕਲ ਆ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ।
ਹੂੰ
ਤੇ ਜੇ ਸੌ ਸੌ ਦੋ ਦੋ ਸੌ ਇੱਦਾਂ ਭੇਡ ਆ, ਉਹ ਚੱਲਦੀਆਂ ਵਾ।
ਹੂੰ
ਤੇ ਜਿਹੜਾ ਹੈਗਾ ਕੱਲੀ ਕੱਲੀ ਬਹੁਤ ਘੱਟ।
ਆ ਵੀ ਸਾਡੇ ਕੋਲ ਨਸਲ ਆ ਜੀ ਬਰਬਰੀ ਜੀ,
ਇਹ ਤੁਹਾਡੇ ਕੋਲ ਹੈਗੀ ਆ ਬੱਕਰੀਆਂ ਚ?
ਬਰਬਰੀ ਹੈ ਬੱਕਰੀ।
ਬੱਕ- ਬੱਕਰੀ ਬਰਬਰੀ ਹੈ ਜੀ।
ਲੈ ਬਈ, ਲਓ ਬਈ,
ਇਹ ਸੂਣ ਵਾਲੀ ਆ ਜੀ ਦਸਾਂ ਕੁ ਦਿਨਾਂ ਤੱਕ।
ਅੱਛਾ ਅੱਛਾ ਅੱਛਾ।
ਲੈ ਬਈ, ਪਿੱਛੇ ਪਿੱਛੇ ਭਾਜੀ ਇਹਨੂੰ ਪਿੱਛੇ ਰੱਖੋ।
ਇੱਧਰ।
ਲੈ ਬਈ, ਅੱਛਾ ਠੀਕ ਆ। ਇਹ ਰਾਖੀ ਕਰਨ ਨੂੰ ਇਹਨਾਂ ਦੇ ਨਾਲ।
ਇਹ ਬੀਟਲ ਨੂੰ ਬੀਟਲ ਨਾਲੋਂ ਮਹਿੰਗੀ ਜਾਂਦੀ ਫਿਰ ਬਰਬਰੀ?
ਨਹੀਂ, ਬਰਬਰੀ ਘੱਟ ਹੀ ਹੈ ਰੇਟ ਬਰਬਰੀ ਦਾ।
ਅੱਛਾ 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 ਅੱਛਾ।
ਹਾਂਜੀ, ਜ਼ਿਆਦਾ ਜਾਣੀ ਕਿ ਇਹਨੂੰ ਬਰਬਰੀ ਆਪਣੇ ਬਹੁਤ ਘੱਟ ਵਾ ਆਪਣੇ ਇੱਧਰ।
ਹੂੰ
ਹਾਂ, ਤੇ ਬੀਟਲ ਰੱਖਦੇ ਜ਼ਿਆਦੇ।
ਹਾਂਜੀ, ਜ਼ਿਆਦਾ ਬੱਕਰੀ ਇੱਧਰ ਆਪਣੇ ਬੀਟਲ 'ਚ ਰੱਖਦੇ ਆ।
ਹੂੰ ਦਿਖਾ ਲਈਏ ਬੱਕਰੀਆਂ ਵੀ ਨਾਲ ਹੀ।
ਹਾਂਜੀ, ਆਏ ਦਿਖਾ ਲੈਣ।
ਅੱਛਾ ਇਹਨਾਂ ਦਾ ਜਿਹੜਾ ਭੇਡਾਂ ਦਾ ਵਾਧਾ ਆ, ਇਹ ਬੱਕਰੀਆਂ ਵਾਂਗ ਹੀ ਹੁੰਦਾ ਜਾਂ ਇਹਨਾਂ ਨਾਲੋਂ ਘੱਟ ਆ?
ਇਹਨਾਂ ਦਾ ਮਤਲਬ ਬਾਕੀ ਦੇ ਸ਼ੌਂਕ ਵਾ, ਜਿੱਦਾਂ ਮਤਲਬ ਜ਼ਿਆਦਾ ਕਰਕੇ ਸ਼ੌਂਕ ਵਾ, ਸ਼ੌਂਕ ਤੌਰ 'ਤੇ ਵੀ ਅਗਲਾ ਕਹਿੰਦਾ ਮੈਂ ਬੱਕਰੀਆਂ ਪਾਲ ਲੈਂਦਾ ਵਾ, ਵੀ ਸ਼ੌਂਕ ਤੌਰ 'ਤੇ ਅਗਲਾ ਭੇਡਾਂ ਜਿੱਦਾਂ ਪਾਲ ਲੈਂਦਾ ਵਾ।
ਹਾਂ। ਹੂੰ ਹੂੰ ਹੂੰ
ਰੁਜ਼ਗਾਰ ਵੀ ਆ, ਸ਼ੌਕ ਵੀ ਆ।
ਰੁਜ਼ਗਾਰ ਇਹ ਸ਼ੌਂਕ ਵੀ ਪੂਰਾ ਕਰੀ ਜਾਂਦੇ, ਰੁਜ਼ਗਾਰ ਵੀ ਵਧੀਆ ਚੱਲੀ ਜਾਂਦਾ ਵਾ।
ਆਹਾ, ਇਹ ਆਹ ਦੇਖੋ ਕਿੰਨਾ ਪਿਆਰਾ ਹੈ ਬੱਚਾ ਆ।
ਗੋਲਡੀ ਜੀ, ਇਹਦੀ ਫੋਟੋ ਲਾਓ ਜੀ, ਇਹਦੀ ਫੋਟੋ ਲਾਓ ਮੇਨ।
ਹਾਏ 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 ਹਾਏ, ਹੈਂ ਕਿੰਨਾ ਪਿਆਰਾ ਬੱਚਾ ਆ ਯਾਰ। ਬਣਦੀ ਕਿ ਨਹੀਂ ਗੱਲ? ਹਾਏ ਹਾਏ ਹਾਏ, ਆ ਵੀ ਬਹੁਤ ਪਿਆਰੇ ਪਿਆਰੇ ਆ, ਬਹੁਤ ਪਿਆਰੇ ਆ। ਕਿਆ ਬਾਤ ਹੈ ਜੀ। ਅੱਛਾ ਖੈਰ ਬੱਕਰੀਆਂ ਤੇ ਆ ਜਾਈਏ ਮਾੜਾ ਜਿਹਾ ਆਪਾਂ।
ਆ ਜਾਓ ਜੀ।
ਦੁੱਧ, ਬੱਕਰੀ ਦਾ ਦੁੱਧ ਗੱਲ ਕਰਦੇ ਆ ਵੀ ਆਪਾਂ ਨੂੰ ਸੈੱਲ ਘਟਦੇ ਆ, ਬੱਕਰੀ ਦਾ ਦੁੱਧ ਚਾਹੀਦਾ ਵਾ।
ਹਾਂਜੀ।
ਉਹ ਇਹਨਾਂ ਬੱਕਰੀਆਂ ਦਾ ਦੁੱਧ ਆ, ਜਿਹੜੀ ਘਰੇਲੂ ਬੱਕਰੀ ਆ ਉਹ ਇੰਨਾ ਗੁਣੀਕਾਰੀ ਨੀਗਾ।
ਕਰੇ ਨਹੀਂ ਜੀ,
ਹੂੰ
ਅਸਲੀ ਦੁੱਧ ਐਸ ਬੱਕਰੀ ਦਾ, ਕਿਉਂਕਿ ਇਹਨੇ ਹਰੇਕ ਤਰ੍ਹਾਂ ਦੀ ਕਰੂੰਬਲ ਖਾਣੀ ਆ, ਮਲੇ ਦੇ ਪੱਤੇ ਖਾਦੇ ਤੇ ਇੱਦਾਂ ਦੀਆਂ ਚੀਜ਼ਾਂ।
ਹੂੰ
ਇਹ ਆ ਬਈ ਸਾਂਭੀਓ ਬਈ, ਇਹ ਤਾਂ ਹੋ ਨਾ ਵੀ ਉੱਦਾਂ ਢਾਲ ਵੇ
ਨਹੀਂ ਜੀ, ਨਹੀਂ ਨਹੀਂ
ਇਹ ਨਾ ਹੋਵੇ ਵੀ ਸਾਡੇ ਮਾਰੇ ਬੋਕ।
ਹੈਂ।
ਹੈਂ
ਨਹੀਂ ਮਾਰਦਾ ਜੀ,
ਤੇ
ਅੱਛਾ
ਮਾਰਦਾ ਛੇੜਿਆ ਮਾਰਦਾ, ਉੱਦਾਂ ਛੇਤੀ ਨਹੀਂ ਮਾਰਦਾ।
ਹਾਂ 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 ਹਾਂ, ਨਹੀਂ,
ਇਹ ਵੀ ਜਿੱਦਾਂ ਬੀਟਲਾਂ 'ਚ ਵਾ।
ਲੈ ਬਈ,
ਇਹ ਬੀਟਲ ਚ। ਅੱਛਾ ਅੱਛਾ।
ਅੱਛਾ ਇਹ ਬੀਟਲੀ ਆ, ਠੀਕ ਹੈ ਜੀ।
ਹਾਂਜੀ,
ਅੱਛਾ ਜੀ, ਹਾਂਜੀ ਆਪਾਂ ਦੁੱਧ ਦੀ ਗੱਲ ਕਰ ਰਹੇ ਹਾਂ ਭਾਜੀ।
ਦੁੱਧ ਇਹ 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 ਗੁਣਕਾਰੀ ਆ ਦੂਜੀਆਂ ਬੱਕਰੀਆਂ, ਘਰਾਂ ਦੀਆਂ ਬੱਕਰੀਆਂ ਨਾਲੋਂ।
ਅੱਛਾ ਜੀ। ਹੂੰ
ਇਹੀ ਇਹਦਾ ਤੇ ਇਹਦੇ ਬੱਕਰੀ ਦਾ ਦੁੱਧ ਦਾ ਮੁੱਲ ਪੈਣਾ ਵਾ।
ਹਾਂ ਆ ਦੇਸੀ ਬਰੀ ਤੇ ਲੱਗੇ ਹੋਏ ਆ।
ਦੂਜੀ ਟਾਈਮ ਦੇਸੀ ਬੇਰੀ ਤੇ ਮਲਿਆਂ ਤੇ ਲੱਗੇ ਆ, ਤੇ ਇਹਨੇ ਕਰੂੰਬਲਾ ਖਾਣੀਆਂ, ਡੇਕ ਹੋਈ, ਅੱਕ ਹੋਇਆ, ਧਤੂਰਾ ਹੋਇਆ, ਇਹਨੇ ਇਦਾਂ ਦਾ ਸਾਰਾ ਕੁਛ ਖਾ ਜਾਣਾ। ਤੇ ਉਹ
ਅੱਛਾ ਭਾਜੀ, ਲੋਕ ਬੱਕਰੀ ਦੇ ਦੁੱਧ ਲਈ ਕਿੰਨੇ ਕੁ ਆਉਂਦੇ ਆ ਭਾਜੀ?
ਬਹੁਤ ਡਿਮਾਂਡ ਹੈ ਜੀ ਬੱਕਰੀ ਦੁੱਧ ਦੀ। ਜੋ ਸੈੱਲ ਘਟਦੇ ਉਦੋਂ ਜਾਣੀ ਕਿ ਬਹੁਤ ਜ਼ਿਆਦਾ ਡਿਮਾਂਡ ਵਾ ਇਹਦੀ।
ਹਾਂ
ਅੱਛਾ
ਅਤੇ ਦੁੱਧ ਇੱਦਾਂ ਬਾਹਰਲੀ ਜਿਹੜਾ ਪ- ਪਸ਼ੂ ਬਾਹਰ ਫਿਰ ਕੇ ਚੁਗਦਾ ਵਾ, ਉਹਦੇ ਦੁੱਧ ਦੀ ਜ਼ਿਆਦਾ ਡਿਮਾਂਡ ਆ। ਘਰੇ ਰੱਖ ਲਓ ਤਾਂ ਘਰੇ ਰੱਖੇ ਦਾ ਕੋਈ ਫਾਇਦਾ ਨਹੀਂ। ਬਾਹਰੋਂ ਇਹਨੇ ਹਰ ਇੱਕ ਤਰ੍ਹਾਂ ਦੀ ਜਰਾ ਜੜਾ ਬੂਟੀ ਖਾਣੀ ਹੈ ਅਤੇ ਦੁੱਧ ਦੇ ਵਿੱਚ ਤਾਕਤ ਵੀ ਹੋਣੀ ਆ। ਅਸੀਂ ਆਪ ਖੁਦ ਵਰਤਦੇ ਦੁੱਧ, ਅਸੀਂ ਬਜ਼ਾਰੂ ਦੁੱਧ ਕਦੀ ਨਹੀਂ ਵਰਤਿਆ।
ਹੂੰ।
ਦੁੱਧ ਅਸੀਂ ਆਪਦਾ ਘਰ ਦਾ ਬੱਕਰੀ ਦਾ ਚੋ ਕੇ ਪੀਣਾ ਵਾ, ਵਰਤਣਾ ਵਾ।
ਬੱਕਰੀਆਂ ਦੇ ਵਿੱਚ ਜਿਹੜਾ ਸਾਡਾ ਪ੍ਰੋਫਿਟ ਆ, ਇਹ ਚੰਗਾ ਦੇ ਰਹੀਆਂ?
ਹਾਂਜੀ, ਬੜਾ ਵਧੀਆ ਦੇ ਰਹੀਆਂ।
ਜਿੱਦਾਂ ਹੁਣ ਰੇਟ ਕਹਿੰਦੇ ਜੀ ਮਹਿੰਗੇ ਬਹੁਤ ਜਾਨਵਰ, ਵਾਕਈ ਬੱਕਰੀਆਂ ਵੀ ਇੰਨੀਆਂ ਮਹਿੰਗੀਆਂ ਨੇ?
ਹਾਂਜੀ, ਵਿੱਚ ਬੱਕਰੀਆਂ ਦਾ ਕੁਆਲਿਟੀ ਸਿਰ 'ਤੇ ਬਹੁਤ ਮਹਿੰਗੀਆਂ ਬੱਕਰੀਆਂ, ਮਹਿੰਗੀ ਤੋਂ ਮਹਿੰਗੀ ਬਹੁਤ ਹੈ।
ਅੱਛਾ।
ਧਾਰਾਂ ਸਿਰ 'ਤੇ, ਕੁਆਲਿਟੀ ਸਿਰ 'ਤੇ ਬਹੁਤ ਮਹਿੰਗੀ ਤੋਂ ਮਹਿੰਗੀ ਹੈ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਆਹਾ, ਜਦੋਂ ਬਿਮਾਰੀ ਪੈਂਦੀ ਫਿਰ ਇਹਨੂੰ ਸਾਰਿਆਂ ਨੂੰ ਪੈਣੀ ਆ, ਉਦੋਂ ਬਹੁਤ ਖਿਆਲ ਰੱਖਣ ਦੀ ਲੋੜ ਆ।
ਇਹ ਤਾਂ ਸ਼ੌਂਕ ਦੇ ਤੰਦ, ਜੇ ਬਿਮਾਰੀ ਚੱਕਰ ਆ ਜਾਵੇ ਤਾਂ ਬਸ ਫਿਰ ਬਹੁਤ ਮੁਸ਼ਕਲ ਵਾ ਜੀ ਇਹਨਾਂ ਦਾ।
ਸਰਦਾਰ ਜੀ, ਆਹ ਦੱਸਿਓ ਜਿੱਦਾਂ ਕਰੁੰਬਲ ਕਰੁੰਬਲ ਖਾ ਰਹੇ ਆ ਇਹ, ਦੱਸਿਓ ਮਾੜਾ ਕਰਿਓ ਗੱਲ ਇੱਥੇ।
ਹਾਂ ਹਾਂ ਹਾਂ, ਇਹ ਜਿਹੜਾ ਮਲੇ ਦੀ ਕਰੂੰਬਲ ਆ ਇਹਨਾਂ ਦਾ, ਇਹਦਾ ਜਿਹੜਾ ਬੇਰੀ ਦਾ ਪੱਤਾ ਆਪਾਂ ਕੰਡੇ ਆਪਾਂ ਲਾਗੇ ਨਹੀਂ ਦੇਣਾ।
ਹਾਂ
ਦੇਖ ਲਓ, ਕੰਡਿਆਂ ਦੇ ਵਿੱਚ ਉਹਨੇ ਕੱਲਾ ਕੱਲਾ ਪੱਤਾ ਚੁੱਕਣਾ ਵਾ
ਹਾਂਜੀ,
ਹਾਂ,
ਤੇ ਉਹਦਾ ਅਸਰ ਦੇ ਵਿੱਚ ਫਿਰ ਦੁੱਧ ਦੇ ਵਿੱਚ ਜਾਣਾ ਹੀ ਆ, ਹਨਾ।
ਜਾਣਾ ਹੀ ਹੈ।
ਤੇ ਜੇ ਡੇਕ ਆਈ ਉਹਦੀ ਕਰੂੰਬਲ ਖਾਣੀ ਆ, ਜਿਹੜੀ ਇਹ ਬੱਕਰੀ ਨੇ ਹਮੇਸ਼ਾ ਹੀ ਕਰੂੰਬਲ ਖਾਣੀ ਆ, ਮੁੱਢ ਵੱਲੋਂ ਕੁਛ ਨਹੀਂ ਖਾਣਾ ਇਹਨੇ।
ਕਰੂੰਬਲੀ ਖਾਣਾ। ਹਾਂਜੀ।
ਤੇ ਬਾਕੀ ਏਦਾਂ ਹੈਗੀ ਆ।
ਵਾਹ,
ਹੈਂ, ਤੇ ਇਹਦਾ ਜਦੋਂ ਇਹਨਾਂ ਨੇ ਜਿੱਦਾਂ ਕੀਤੀ ਆ ਗੱਲ ਵੀ ਜਦੋਂ ਬਿਮਾਰੀ ਦਾ ਇਹਦਾ ਥੋੜ੍ਹਾ ਜਿਹਾ ਪਹਿਲੋਂ ਹੀ ਇਹਨਾਂ ਦਾ ਖਿਆਲ ਰੱਖੋ,
ਅੱਛਾ ਜੀ।
ਹਾਂਜੀ।
ਸੁੱਕੇ ਥਾਂ ਰੱਖੋ ਤੇ ਫੇਰ ਇਹਦਾ ਫਾਇਦਾ ਹੈਗਾ।
ਹੂੰ।
ਜਿੱਦਾਂ
ਲੈ ਵੀ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ।
ਹਾਂਜੀ,
ਮੈਂ ਸੌਰੀ ਨਾਮ ਨਹੀਂ ਤੁਹਾਡਾ ਪੁੱਛ ਸਕਿਆ।
ਮੇਰਾ ਨਾਂ ਜੀ ਹਰਵਿੰਦਰ।
ਹਰਵਿੰਦਰ ਭਾਜੀ, ਸ਼ਾਹਕੋਟ ਤੋਂ ਹੈ,
ਹਾਂਜੀ, ਸ਼ਾਹਕੋਟ ਜੀ।
ਵੀ ਜੇ ਕਿਸੇ ਨੇ ਬੱਕਰੀ ਲੇਲਾ ਲੈਣਾ ਵੀ ਤੇਰੇ ਨਾਲ ਸੰਪਰਕ ਤੇਰੇ ਨਾਲ ਕਰ ਸਕਦੇ ਆ।
ਠੀਕ ਆ। ਤੇ ਜੇ ਕਿਸੇ ਨੇ ਲੇਲਾ ਵਗੈਰਾ ਲੈਣਾ ਹੋਵੇ ਬੱਕਰੀ ਦਾ ਜਾਂ ਕੁਛ ਲੈਣਾ ਆ ਤੇ ਬੱਕਰੀ ਲੈਣੀ ਆ ਤਾਂ ਕਿੱਦਾਂ?
ਆਪਦਾ ਟੈਲੀਫੋਨ ਨੰਬਰ ਤੇਰਾ ਦੇ ਸਕਦੇ ਜਾਂ ਕਿਸ ਤਰ੍ਹਾਂ?
ਨੰਬਰ ਦੇ ਦਈਏ ਤੁਹਾਡਾ?
ਹਾਂਜੀ, ਦੇ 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 ਸਕਦੇ।
ਨੰਬਰ ਬੋਲ ਦਿਓ ਆਪਣਾ, ਕੀ ਆ?
ਮੇਰਾ ਨੰਬਰ ਬਿਆਸੀ ਅੱਠ ਅਠਤਾਲੀ ਚਾਲੀ ਨੌ ਉਣਾਸੀ।
ਬਿਆਸੀ ਅੱਠ ਅਠਤਾਲੀ ਚਾਲੀ ਨੌ ਉਣਾਸੀ, ਠੀਕ ਆ।
ਹਾਂਜੀ, ਚਾਲੀ ਨੌ ਉਣਾਸੀ।
ਚਲੋ ਲਓ ਵੀ ਬਾਈ, ਜੇ ਕਿਸੇ ਨੇ ਕੋਈ ਪੱਠ ਲੈਣੀ ਆ ਜਾਂ ਕਿਸੇ ਨੇ ਕੋਈ ਬੱਕਰੀ ਜਾਂ ਕਿਸੇ ਨੇ ਕੋਈ ਲੇਲਾ, ਹਨਾ, ਸਾਰਾ ਸੰਪਰਕ ਕਰ ਸਕਦੇ ਵੀਰਾਂ ਨਾਲ।
ਹਾਂਜੀ।
ਪਤੀਲੀ ਵੀ ਆ ਝੋਲੇ
ਅਸੀਂ ਮੰਨ ਲਓ ਚਲੋ ਇਹ ਕਿਰਤੀ ਲੋਕ ਆ, ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ ਆ, ਦੇਖੋ ਆ ਸਾਰੀ ਮਿਹਨਤ ਆ।
ਗੋਲਡੀ, ਇਹਨਾਂ ਦੀ ਪਤੀਲੀ ਚਾਹ ਵਾਲੀ ਪਤੀਲੀ ਝੋਲੇ ਜਾ, ਜਿੱਥੇ ਮੈਨੂੰ ਪਤਾ ਤਾਂਹੀਓ ਪੁੱਛਿਆ ਵੀ ਪਤੀਲੀ ਹੈਗੀ ਆ।
ਹਾਂਜੀ।
ਉਹ
ਹਾਂਜੀ,
ਹਾਂ,
ਪਤੀਲੀ ਮਾਂਜੀ ਆਡੀ ਹੋਊਗੀ, ਏਦਾਂ ਨੀ ਵੀ ਉਹ ਕਾਲੀ ਕੂਲੀ ਹੋਈ ਹੋਊਗੀ। ਤੇ ਦਿਖਾਈ ਦੇ ਪਤੀਲੀ ਭਾਵਾਂ ਵੀ ਏਦਾਂ ਨੀ ਵੀ ਭਾਂਡੇ ਇਹਨਾਂ ਦੇ ਲਿਬੜੇ ਤੋੜੇ।
ਅੱਛਾ, ਉਹ ਕਿਉਂ?
ਇਹ ਇਹਨਾਂ ਦੀ ਚਾਹ ਹੀ ਨਜ਼ਾਰਾ ਹੀ ਅੱਡ ਵਾ।
ਅੱਛਾ
ਜਿਹੜਾ ਚਾਹ ਇਹਨਾਂ ਦੀ ਪੀਣ ਲੱਗ ਪਿਆ ਇਹਨਾਂ ਕੋਈ ਜਾਊਗਾ ਵੀ ਸਾਨੂੰ ਬਈ ਇੱਜ਼ਤ ਵਾਲੀ ਚਾਹ ਪਿਆਓ ਸਾਨੂੰ,
ਅੱਛਾ ਜੀ, ਕਿਆ ਬਾਤ ਹੈ।
ਬਿਲਕੁਲ ਜੀ।
ਅੱਛਾ ਜੀ,
ਪੱਕੀ ਗੱਲ ਹੈ ਤਾਂ
ਹਾਂਜੀ।
ਲੋ ਚਲੋ ਵੀ ਇਹ ਵੀ ਮੈਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਕਹਿੰਦੇ ਵੀ ਪਤੀਲੀ ਆਪਣੀ ਨਾਲ ਰੱਖਦੇ ਆ ਜੇ ਚ ਚਾਹ
ਜਿਹੜੀ। ਆਹ
ਹਾਂਜੀ, ਬਿਲਕੁਲ ਜੀ।
ਬਣਾਉਂਦੇ ਆ, ਹੈ, ਤੇ ਜਿਹੜਾ ਇਹਨਾਂ ਦੀ ਚਾਹ ਪੀ ਗਿਆ ਉਹ ਫੇ ਇਹਨਾਂ ਦੀ ਮੰਗਦਾ ਹੈ, ਉਹ ਫੇ ਪੱਕਾ ਇਹਨਾਂ ਦਾ ਹੀ ਅਮਲੀ ਹੈ।
ਉਹ ਪੱਕਾ ਇਹਨਾਂ ਦੀ ਇਹਨਾਂ ਇਹਨਾਂ
ਕਿਆ ਬਾਤ ਹੈ ਵੀ।
ਅੱਛਾ ਹਰਵਿੰਦਰ ਭਾਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਤੇ ਤੁਹਾਡੇ ਆ ਵੀਰਾਂ ਦਾ ਵੀ ਨਾਲ ਹੀ ਧੰਨਵਾਦ ਤੁਹਾਡਾ।
ਹਾਂਜੀ ਬਾਈ। ਠੀਕ। ਹਾਂਜੀ।
ਗੱਲ ਇਹ ਆ ਕਿ ਅਸੀਂ ਤੇ ਚਲੋ ਤੁਰੇ ਜਾਂਦਿਆਂ ਨੇ ਬਸ ਤੁਹਾਡੀ ਵੀਡੀਓ ਬਣਾ ਲਈ ਹਨਾ, ਤੁਸੀਂ ਤੁਹਾਨੂੰ ਚਲੋ ਅਸੀਂ ਰੋਕ ਲਿਆ ਸੀ, ਅਸੀਂ ਕਿਹਾ ਵੀ ਰੁਕੋ ਵੀਰੋ, ਅਸੀਂ ਗੱਲ ਕਰਨੀ ਆ,
ਹਾਂਜੀ।
ਕੰਮ ਹੀ ਹੋਰ ਕਰਨਾ ਹੈ ਤੇ
ਤੇ ਕੰਮ ਅਸੀਂ ਹੋਰ ਕਰ ਰਹੇ ਸੀਗੇ।
ਹਾਂਜੀ।
ਤੇ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਤੁਹਾਡੀ।
ਬਹੁਤ ਧੰਨਵਾਦ।
ਬਾਕੀ ਆਪਾਂ ਚਲੋ ਵੀਰੋ, ਗੱਲ ਇਹ ਆ ਇਦਾਂ ਜਿਹੜੇ ਮਿਹਨਤ ਲੋਕ ਕਰਦੇ ਆ,
ਹਾਂਜੀ।
ਮਿਹਨਤ ਕਰਦਾ ਮਿਹਨਤ ਕਰਦੇ ਆ।
ਇਹਨਾਂ ਲੋਕਾਂ ਦਾ ਸਹਿਯੋਗ ਕਰਨਾ ਚਾਹੀਦਾ। ਇਹ ਲੋਕ ਦੇਖੋ ਆਪਣਾ ਮਕਸਦ ਇਹਨਾਂ ਨੂੰ ਦਿਖਾਉਣ ਦਾ ਇਹ ਆ ਵੀ ਆਹ ਦੇਖੋ ਇਹਨਾਂ ਦੀ ਜੀਵਨ ਐਦਾਂ ਚੱਲਦਾ ਤੇ ਇਹ ਕਿਸੇ ਬੂਟੇ ਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ, ਇਹ ਕਿਸੇ ਰੁੱਖ ਨੂੰ ਖਰਾਬ ਨਹੀਂ ਕਰ ਰਿਹਾ, ਬੰਨਿਆਂ ਨੂੰ ਕਿਸੇ ਦੀ ਫਸਲ ਨਹੀਂ ਖਰਾਬ ਕਰਦੇ ਬਾਈ ਹਨਾ।
ਇਦਾਂ ਦਾ ਹਾਰਡ ਬੰਨਿਆਂ ਤੇ
ਜਸਟ ਇਹ ਬੰਨਿਆਂ ਤੋਂ ਜਾਂ ਰਾਹਾਂ ਤੋਂ ਇਦਾਂ ਇਹਨਾਂ ਦੇ ਪਸ਼ੂਆਂ ਨੇ ਚੁਗਦੇ ਜਾਣਾ ਆ, ਇਹੀ ਇਹਨਾਂ ਦਾ ਰੁਜ਼ਗਾਰ ਆ ਬਾਈ ਹਨਾ। ਚਲੋ ਸਹਿਯੋਗ ਕਰਿਆ ਕਰੋ। ਬਾਕੀ ਆ ਇੱਕ ਮੈਂ ਹੋਰ ਚੀਜ਼ ਦਿਖਾ ਦੇਵਾਂ।
ਬਾਈ ਇੱਕ ਜਦੋਂ ਆਪਾਂ ਜ਼ਿਮੀਂਦਾਰ ਨੂੰ ਆਪਾਂ ਇੱਕ ਰਿਕੁਐਸਟ ਕਰ ਦਿੰਦੇ ਆ ਕਿ ਜੇ ਕਿਤੇ ਖੱਤੇ 'ਚ ਕਿਤੇ ਭੇਡ ਜਾਂ ਬੱਕਰੀ ਵੜ ਵੀ ਜਾਂਦੀ ਆ ਤੇ ਬੱਕਰੀਆਂ ਤੇ ਆਪਾਂ ਆਪ ਤੇ ਵੀਡੀਓ ਕੀਤੀ ਹੋਈ ਆ, ਤੁਹਾਡੇ ਨੁਕਸਾਨ ਨਹੀਂ ਹੋਣਾ, ਉਹ ਫਸਲ ਦੁੱਗਣੀ ਹੋਣੀ ਆ।
ਹਾਂਜੀ ਹਾਂਜੀ ਹਾਂ
ਹਾਂਜੀ।
ਹੈ ਕਿ ਨਹੀਂ? ਜੇ ਕੋਈ ਕਿਤੇ ਭੱਜ ਕੇ ਬੱਕਰੀ ਵੜ ਵੀ ਜਾਵੇ, ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਇਹਨਾਂ ਦਾ ਸਗੋਂ ਆਪਾਂ ਨੂੰ ਇੱਜ਼ਤ ਦਾ ਸਤਿਕਾਰ ਕਰਨਾ ਚਾਹੀਦਾ ਵੀ ਰੁਜ਼ਗਾਰ ਕਰਕੇ ਆਪਣਾ ਪੇਟ ਪਾਲ ਰਹੇ ਆ ਤੇ ਦੂਜਿਆਂ ਵਾਸਤੇ ਵੀ ਇੱਕ ਚੰਗੀ ਸੇਧ ਦੇ ਰਹੇ ਆ ਵੀ ਰੁਜ਼ਗਾਰ ਵਿੱਚ ਹੀ ਸਾਡੀ ਵਧੀਆ ਜ਼ਿੰਦਗੀ ਬਣ ਸਕਦੀ ਆ।
ਹਾਂਜੀ ਹਾਂਜੀ। ਸੋ ਬਿਲਕੁਲ ਬਿਲਕੁਲ ਜੀ, ਗੱਲ ਇਹੀ ਆ ਵੀ ਬਾਕੀ ਲਓ ਜੀ ਵੀਰ ਹੁਣੀ ਚੱਲੇ ਆ ਤੇ ਬਹੁਤ ਸ਼ੁਕਰੀਆ ਭਾਜੀ ਤੁਹਾਡਾ, ਜਿਨ੍ਹਾਂ ਨੂੰ ਲੋੜ ਹੋਈ ਜਰੂਰ ਸੰਪਰਕ ਕਰ ਲੈਣਗੇ, ਠੀਕ ਹੈ ਜੀ, ਤੇ ਮਿਹਰਬਾਨੀ।
ਬਿਲਕੁਲ। ਧੰਨਵਾਦ। ਓਕੇ ਸਰ।
ਬਾਕੀ ਦੋਸਤੋ ਠੀਕ ਹੈ ਜੀ, ਇਹੋ ਜਿਹੇ ਮਿਹਨਤੀ ਲੋਕ ਜਿਹੜੇ ਹੁੰਦੇ ਆ ਯਾਰ, ਇਹਨਾਂ ਨੂੰ ਸਹਿਯੋਗ ਕਰਿਆ ਕਰੋ, ਠੀਕ ਹੈ, ਸਤਿਕਾਰ ਕਰਨਾ ਚਾਹੀਦਾ ਵੀਰਾਂ ਦਾ ਜਿਹੜੇ ਇੱਦਾਂ ਮਿਹਨਤਾਂ ਕਰਦੇ ਨੇ, ਠੀਕ ਆ। ਤੇ ਸਾਰਾ ਸਾਰਾ ਦਿਨ ਇੱਦਾਂ ਪਸ਼ੂਆਂ ਨੂੰ ਘੁਮਾਉਣਾ, ਇਹਨਾਂ ਨੂੰ ਲੈ ਕੇ ਫਿਰਨਾ, ਇਹ ਸੌਖਾ ਨਹੀਂ ਹੁੰਦਾ, ਠੀਕ ਹੈ ਜੀ। ਤੋ ਇੱਕ ਕਿਰਤੀ ਲੋਕਾਂ ਦੀ ਜਿਹੜੀ ਆਮ ਲੋਕਾਂ ਦੀ ਲਾਈਫ ਹੈ, ਜਿਹੜੇ ਗਰਾਊਂਡ ਤੇ ਵਿਚਾਰੇ ਕੰਮ ਕਰਦੇ, ਇਹਨਾਂ ਨੇ ਕੋਈ ਕੰਪਨੀਆਂ ਨਹੀਂ ਖੜੀਆਂ ਕਰ ਲੈਣੀਆਂ, ਇਹਨਾਂ ਨੇ ਕੋਈ ਵੱਡੇ ਵੱਡੇ ਕਾਰੋਬਾਰ ਨਹੀਂ ਕਰ ਲੈਣੇ, ਇਹੀ ਇਹਨਾਂ ਦਾ ਰੁਜ਼ਗਾਰ ਹੈ ਯਾਰ ਹਨਾ।
ਹਾਂਜੀ।
ਤੇ ਸਪੋਰਟ ਕਰਿਆ ਕਰੋ ਜਿੰਨੀ ਕੁ ਹੋ ਸਕਦੀ ਹੈ। ਚਲੋ ਮਾਲਕ ਕੀ ਕਹਿੰਦੇ ਹੁੰਦੇ ਆ ਵੀ ਕਿਸੇ ਦੀ ਸਮਰਥਨ ਕਰਾਂਗੇ ਤੇ ਬਾਕੀ ਬਹੁਤਾ ਹੀ ਦੇਵੇਗਾ ਹਨਾ, ਇਹੀ ਕਹਿ ਸਕਦੇ ਹਾਂ। ਸੋ ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ। ਓਕੇ, ਧੰਨਵਾਦ, ਸਤਿ ਸ਼੍ਰੀ ਅਕਾਲ।